ਸਤਿ ਸ਼੍ਰੀ ਅਕਾਲ ਜੀ। INDIA NEWS PUNJAB ਦੇ ਵਿੱਚ ਮੈਂ ਏ ਸ਼ਾਂਤ ਇਸ ਵੇਲੇ ਸ਼੍ਰੀ ਮੁਕਤਸਰ ਸਾਹਿਬ ਤੋਂ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਦੱਸ ਦਈਏ ਕਿ ਨਕਲੀ ਅਨਾਜ ਮੰਡੀਆਂ ਸ਼੍ਰੀ ਮੁਕਤਸਰ ਸਾਹਿਬ ਸਮੇਤ ਜ਼ਿਲ੍ਹੇ ਦੇ ਵੱਖ-ਵੱਖ ਥਾਵਾਂ ਤੇ ਸ਼ੈਲਰਾਂ ਦੇ ਵਿੱਚ ਜਿੱਥੇ ਮਨਾ ਕੀਤਾ ਸੀ, ਡਿਪਟੀ ਕਮਿਸ਼ਨਰ ਨੇ ਅਧਿਕਾਰਿਕ ਤੌਰ ਤੇ ਕਣਕ ਲਹਾਉਣ ਦੀ ਮਨਜ਼ੂਰੀ ਨਹੀਂ ਦਿੱਤੀ ਸੀ, ਤਾਂ ਮੇਰੇ ਨਾਲ ਤੁਸੀਂ ਸਕਰੀਨ ਦੇ ਉੱਪਰ ਬਿਲਕੁਲ ਇੱਕ ਜਗ੍ਹਾ ਦਾ ਦ੍ਰਿਸ਼ ਮੈਂ ਤੁਹਾਨੂੰ ਦਿਖਾ ਦਿੱਤਾ ਹੈ, ਤਾਂ ਦੂਜੇ ਪਾਸੇ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਕਿਸ ਤਰ੍ਹਾਂ ਨਾਲ ਡਿਪਟੀ ਕਮਿਸ਼ਨਰ ਦੀ ਮਨਜ਼ੂਰੀ ਤੋਂ ਬਿਨਾਂ ਡਿਪਟੀ ਕਮਿਸ਼ਨਰ ਨੇ ਡੇ ਬਿਫੋਰ ਯੈਸਟਰਡੇ ਸਾਡੀ ਟੀਮ ਨੂੰ ਪ੍ਰੋਪਰਲੀ ਦੱਸਤਾ ਸੀ ਕਿ ਕਿਸੇ ਵੀ ਵਿਅਕਤੀ ਨੂੰ ਆਪਣੇ ਸ਼ੈਲਰ ਦੇ ਵਿੱਚ ਜਿਹੜੀ ਹੈ ਅਨਾਜ ਉਤਰਵਾਉਣ ਦੀ ਮਨਜ਼ੂਰੀ ਨਹੀਂ ਦਿੱਤੀ। ਸ਼ੈਲਰਾਂ ਦੇ ਵੱਡੇ ਗੇਟ ਹੈ ਜਿਹੜੇ ਬੰਦ ਰੱਖੇ ਹੋਏ ਹੈ, ਤਾਂ ਛੋਟੇ ਗੇਟ ਦੇ ਵਿੱਚ ਦੀ ਕੋਸ਼ਿਸ਼ ਕਰਾਂਗੇ ਦਿਖਾਉਣ ਦੀ। ਬਿਲਕੁਲ ਢਿੱਗਾਂ ਲੱਗੀਆਂ ਸਾਹਮਣੇ ਤੁਸੀਂ ਦੇਖ ਸਕਦੇ ਹੋ ਮੇਰੇ ਨਾਲ। ਇਹ ਸਾਰੀਆਂ ਗੈਰ ਕਾਨੂੰਨੀ ਮੰਡੀਆਂ, ਇਲੀਗਲ ਮੰਡੀਆਂ ਜਿਹੜੀਆਂ ਸ਼ੈਲਰਾਂ ਦੇ ਵਿੱਚ ਬਣਾਈਆਂ ਗਈਆਂ ਨੇ। ਪ੍ਰਸ਼ਾਸਨ ਵੱਲੋਂ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਡਿਪਟੀ ਕਮਿਸ਼ਨਰ ਨੇ ਸਖਤੀ ਨਾਲ ਰੋਕਿਆ ਸੀ ਕਿ ਸ਼ੈਲਰਾਂ ਦੇ ਵਿੱਚ ਜਿਹੜਾ ਅਨਾਜ ਹੈ ਉਹਨੂੰ ਡੀਲਿਫਟ ਨਹੀਂ ਕੀਤਾ ਜਾਊਗਾ, ਨਹੀਂ ਉਤਰਵਾਇਆ ਜਾਊਗਾ। ਬਟ ਇਸ ਸਭ ਦੇ ਬਾਵਜੂਦ ਆੜ੍ਹਤੀਆਂ ਨੇ, ਕੁਝ ਅਧਿਕਾਰੀਆਂ ਨੇ ਰਲ ਮਿਲ ਕੇ ਸਿਆਸੀ ਸਰਪ੍ਰਸਤੀ ਦੇ ਨਾਲ ਇਹ ਸਾਰਾ ਸਿਸਟਮ ਹੈ ਜਿਹੜਾ ਚਲਾ ਲਿਆ ਹੈ, ਜਿਹਦਾ ਸਰਕਾਰ ਨੂੰ ਸਿੱਧਾ ਨੁਕਸਾਨ ਹੈ ਕਿ ਮਾਰਕੀਟ ਫੀਸ ਜਿਹੜੀ ਲੱਖਾਂ ਰੁਪਈਆਂ ਦੀ ਇਹ ਚੋਰੀ ਹੋ ਜਾਣੀ ਹੈ। ਇਹ ਮਾਮਲਾ ਪਿੰਡ ਸਰਾਏ ਨਾਗਾ ਤੋਂ ਹਰੀਕੇ ਕਲਾਂ ਵਾਲੀ ਸੜਕ ਦਾ ਹੈ, ਜਿੱਥੇ ਕੁਝ ਸ਼ੈਲਰ ਸਨ ਜਿਨ੍ਹਾਂ ਦਾ ਲਾਈਵ ਅਸੀਂ ਤੁਹਾਨੂੰ ਦਿਖਾ ਦਿੱਤਾ ਹੈ। ਤੇ ਜਿਵੇਂ ਹੀ ਇਸ ਮਾਮਲੇ 'ਚ ਅਗਲੇਰੀ ਜਾਣਕਾਰੀ, ਇਹ ਜਾਣਕਾਰੀ ਅਸੀਂ ਸਾਰੀ ਡਿਪਟੀ ਕਮਿਸ਼ਨਰ ਤੱਕ ਪਹੁੰਚਾਵਾਂਗੇ ਤੇ ਜਿਹੋ ਜਿਹਾ ਹੀ ਉਹਨਾਂ ਵੱਲੋਂ ਫੋਲੋ ਅਪ ਸਾਡੇ ਤੱਕ ਪਹੁੰਚਾਇਆ ਜਾਵੇਗਾ, ਤੁਹਾਡੇ ਤੱਕ ਜਾਣਕਾਰੀ ਅੱਗੇ ਪਹੁੰਚਾਉਣ ਦੇ ਪਾਬੰਦ ਰਵਾਂਗੇ ਜੀ। ਉਦੋਂ ਤੱਕ ਲਈ ਆਗਿਆ ਦਿਓ, ਧੰਨਵਾਦ।